ਪੰਨਾ 791। ਮਿਲੀਐ ਮਿਲਿਆ ਨਾ ਮਿਲੈ, ਮਿਲੇ ਮਿਲਿਆ ਜੇ ਹੋਏ। ਅੰਤਰ ਆਤਮੈ ਜੋ ਮਿਲੈ, ਮਿਲਿਆ ਕਹੀਏ ਸੋਏ। ਮਿਲੀਐ ਮਿਲਿਆ ਨਾ ਮਿਲੈ। ਜੇ ਕਿਸੇ ਨੂੰ ਆਪਾਂ ਮਿਲੀਏ, ਮਿਲ ਕੇ ਵੀ ਮਿਲਣਾ ਨਹੀਂ ਹੁੰਦਾ। ਮਿਲੇ ਮਿਲਿਆ ਜੇ ਹੋਏ, ਉਹ ਮਿਲਣਾ ਹੁੰਦਾ ਜੇ ਦੋਨਾਂ ਦੇ ਸੁਭਾਅ ਮਿਲਦੇ ਹੋਣ, ਦਿਲ ਮਿਲਿਆ ਹੋਵੇ। ਅੰਤਰਾਤਮੈ ਜੋ ਮਿਲੇ, ਮਿਲਿਆ ਕਹੀਏ ਸੋਏ। ਅੰਤਰਾਤਮਾ ਤੋਂ ਜੇ ਕੋਈ ਮਿਲਿਆ ਹੋਵੇ, ਉਸ ਨੂੰ ਮਿਲਿਆ ਮੰਨਿਆ ਜਾਂਦਾ, ਉਹਨੂੰ ਮਿਲਿਆ ਕਹਿੰਦੇ ਆ। ਆਮ ਜੇ ਅੰਦਰ ਵਿਰੋਧ ਆ, ਅੰਦਰ ਸਾਡੇ ਈਰਖਾ, ਵਿਰੋਧਾਭਾਸ ਆ, ਤਾਂ ਉੱਤੋਂ ਜੇ ਮਿਲਾਂਗੇ ਉਹ ਮਿਲਿਆ ਨਹੀਂ ਹੁੰਦਾ। ਇਹ ਤਾਂ ਗੱਲ ਸਿੱਖ ਲਈ ਮਿਲਣ ਦੀ। ਜੇ ਮੱਥਾ ਟੇਕਣ 'ਤੇ ਵੀ ਇਹ ਗੱਲ ਲਾਈਏ ਕਿ ਗੁਰਦੁਆਰੇ ਜਾ ਕੇ ਸਿਰ ਝੁਕਾ ਤਾ, ਉਹ ਮੱਥਾ ਨਹੀਂ ਹੁੰਦਾ ਹੈਗਾ, ਕਿਉਂਕਿ ਉਹ ਅੰਤਰਾਤਮਿਕ ਸਤਿਕਾਰ ਨਹੀਂ ਹੈ। ਅੰਤਰਾਤਮਿਕ ਸਤਿਕਾਰ ਹੈ ਇਹ ਅੱਖਰਾਂ ਨੂੰ ਜਦੋਂ ਪੜ੍ਹ ਕੇ ਗੁਰਬਾਣੀ 'ਚ ਜੋ ਲਿਖਿਆ ਉਹ ਸਿੱਖਾਂਗੇ, ਉਹ ਅੰਤਰਾਤਮਿਕ ਸਤਿਕਾਰ ਆ, ਉਹ ਅਸਲੀ ਮੱਥਾ। ਗੁਰਦੁਆਰੇ ਇੱਕ ਇਮਾਰਤ ਦੇ ਵਿੱਚ ਜਾ ਕੇ ਝੁਕ ਕੇ ਧਰਤੀ ਨਾਲ ਸਿਰ ਲਾਉਣਾ, ਉਹ ਮੱਥਾ ਨਹੀਂ ਹੈ। ਸੀਸ ਨਿਵਾਏ ਕਿਆ ਥੀਏ ਜਾਂ ਜੀਆ ਕਸੁੱਧੇ ਜਾਏ। ਉਹ ਸਿਰ ਝੁਕਾਉਣ ਨਾਲ ਕੁਛ ਨਹੀਂ ਹੋਣਾ, ਜਦੋਂ ਜੀ ਤਾਂ ਕੁਛ ਹੋਰ ਗੱਲ ਕਰਨ ਨੂੰ ਕਰਦਾ, ਸੰਸਾਰਿਕ ਕੰਮਾਂ ਨੂੰ, ਇਸ ਪੈਸੇ ਨੂੰ ਇਕੱਠਾ ਕਰਨ ਨੂੰ ਜਾਂ ਸੰਸਾਰ 'ਚ ਰੁਤਬਾ ਵਧਾਉਣ ਨੂੰ, ਇਹਨਾਂ ਗੱਲਾਂ ਨੂੰ ਜੇ ਜੀ ਕਰ ਰਿਹਾ ਤਾਂ ਉਹ ਸਿਰ ਝੁਕਾਉਣ ਦਾ ਕੋਈ ਫਾਇਦਾ ਨਹੀਂ। ਇਹੀ ਗੱਲਾਂ ਨਾਲ ਲਿੰਕ ਆ ਉਹ ਵੀ ਸਾਨੂੰ ਸੋਚਣਾ ਪੈਣਾ ਵੀ ਅਸੀਂ ਮੱਥਾ ਕਿਉਂ ਟੇਕਦੇ ਹਾਂ। ਜੇ ਸਤਿਕਾਰ ਲਈ ਟੇਕਦੇ ਹਾਂ ਤਾਂ ਉਹ ਅਸਲੀ ਸਤਿਕਾਰ ਨਹੀਂ ਹੈ। ਉਹ ਤਾਂ ਅੱਖਰਾਂ ਨੂੰ ਜਾਂ ਵਰਕਿਆਂ ਨੂੰ, ਜਿਲਦ ਨੂੰ ਜਾ ਕੇ ਮੱਥਾ ਟੇਕਤਾ। ਉਹ ਇਹ ਅੱਖਰ ਹਾਹਾ, ਫੱਫਾ, ਜੱਜਾ, ਨੰਨਾ, ਤੱਤਾ, ਇਹ ਤਾਂ ਸਕੂਲ ਦੇ ਜਵਾਕਾਂ ਦੀਆਂ ਕਾਪੀਆਂ 'ਚ ਵੀ ਹੈਗੇ ਨੇ ਅੱਖਰ, ਅਖਬਾਰ 'ਤੇ ਵੀ ਇਹੀ ਅੱਖਰ ਨੇ। ਫਿਰ ਉਹਨਾਂ ਨੂੰ ਮੱਥਾ ਟੇਕ ਲਓ, ਉਹ ਵੀ ਉਹੀ ਵਰਕਾ ਕਾਗਜ਼ ਆ, ਕਿਤਾਬਾਂ ਦੀਆਂ ਜਿਲਦਾਂ ਉਹੀ ਜਿਲਦ ਆ, ਸਾਰਾ ਕੁਛ ਉੱਥੇ ਹੈ, ਅਵੇਲੇਬਲ ਹੈ, ਉਹਨੂੰ ਮੱਥਾ ਟੇਕ ਲਓ। ਜੇ ਉਸ ਤਰ੍ਹਾਂ ਮੱਥਾ ਟੇਕਣਾ ਉਸ ਗੱਲ ਨੂੰ, ਉਸ ਸਿੱਖਿਆ ਨੂੰ ਜੋ ਇਹ ਅੱਖਰਾਂ ਦੇ ਵਿੱਚ ਦੇ ਤੀ ਲਿਖ ਕੇ, ਜੋ ਗੁਰ ਨੇ ਕਿਹਾ, ਜੋ ਗੁਰ ਦੀ ਬੋਲੀ ਆ, ਗੁਰ ਦੀ ਸਿੱਖਿਆ, ਉਹ ਗੁਰ ਦੀ ਸਿੱਖਿਆ ਲਈ, ਉਹ ਗੁਰ ਦੀ ਬੋਲੀ ਸਮਝੀ। ਗੁਰਬਾਣੀ ਗੁਰ ਦੀ ਬੋਲੀ, ਬਾਣੀ ਬੋਲੀ, ਜੋ ਗੁਰ ਦੀ ਬੋਲੀ ਹੈ, ਜੋ ਗੁਰ ਨੇ ਦੱਸਿਆ, ਗੁਰ ਕਹਿਆ ਸਾ ਕਾਰ ਕਮਾਵੋ, ਜੋ ਗੁਰ ਨੇ ਕਿਹਾ ਉਹ ਗੱਲ ਕਰਨੀ ਆ। ਇਹ ਜੋ ਇਹ ਅੱਖਰਾਂ ਦੇ ਵਿੱਚ ਜੋ ਗੱਲ ਕਹੀ ਆ ਗੁਰ ਨੇ, ਉਹ ਸਿੱਖ ਕੇ ਉਹ ਲਾਗੂ ਕਰਨੀ ਆ, ਇੰਪਲੀਮੈਂਟ ਕਰਨੀ ਆ, ਉਹ ਅਸਲੀ ਸਤਿਕਾਰ ਆ। ਨਹੀਂ ਤਾਂ ਇਹ ਪੰਜਾਬੀ ਦਾ ਕਾਇਦਾ ਲੈ ਲਓ ਤੇ ਐਡੇ ਐਡੇ ਅੱਖਰ ਲਿਖੇ ਹੁੰਦੇ ਨੇ, ਊੜਾ ਆੜਾ। ਉਹ ਕਾਗਜ਼ ਵੀ ਆ, ਜਿਲਦ ਵੀ ਆ, ਅੱਖਰ ਵੀ ਨੇ, ਸਭ ਕੁਛ ਆ। ਉਹ ਦਰਸ਼ਨ ਨਹੀਂ ਹੁੰਦੇ ਹੈਗੇ। ਫਿਰ ਤਾਂ ਉਹ ਕਾਇਦੇ ਨੂੰ ਮੱਥਾ ਟੇਕ ਲਓ, ਸਾਰਾ ਕੁਛ ਅਵੇਲੇਬਲ ਆ ਉੱਥੇ ਕਾਇਦੇ 'ਚ। ਜੋ ਅਸੀਂ ਗੁਰਦੁਆਰੇ ਜਾ ਕੇ ਮੱਥਾ ਟੇਕਦੇ ਹਾਂ, ਉੱਥੇ ਆ। ਜੋ ਆਪਾਂ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ, ਉਸ ਗੱਲ ਨੂੰ ਸਮਝੋ ਪਲੀਜ਼। ਇਹ ਅਸਲੀਅਤ ਸਮਝੀ ਤੇ ਹੀ ਸਾਡਾ ਸਭ ਦਾ ਭਲਾ ਹੋਏਗਾ। ਇਹ ਸਮਝੀ ਤੇ ਹੀ ਸਾਡਾ ਕੁਛ ਸਵਰ ਸਕਦਾ। ਪਲੀਜ਼ ਜੋ ਗੁਰਬਾਣੀ ਕਹਿ ਰਹੀ ਆ, ਉਹ ਸਿੱਖਿਆ ਲਵੋ। ਜੋ ਹਰ ਇੱਕ ਪੇਜ 'ਤੇ ਇਕੱਲੇ ਇਕੱਲੇ ਲਾਈਨ ਦੇ ਵਿੱਚ ਜੋ ਸਿੱਖਿਆ ਦਿੱਤੀ ਹੋਈ ਆ, ਮੂਲ ਉਹ ਸਿੱਖਿਆ ਹਾਸਲ ਕਰੋ।